ਆਹ ਵੇਖੋ ਜੀ, ਡਬਲ ਕਰਤੇ, ਪੱਥਰ ਲਾ ਤੇ ਡਬਲ ਸਰੀਏ ਨਾਲ ਵੈਲਡਿੰਗ ਕਰਨ ਡਏ ਆ ਜਿਹੜੇ ਆ, ਠੀਕ ਆ ਜੀ। ਤੇ ਡਬਲ ਬੰਦ ਕਰਤਾ, ਰੋਡ ਬੰਦ ਆ ਜੀ ਅੱਗੇ ਜਾਣ ਨੂੰ। ਹਾਂਜੀ, ਅੰਬਾਲੇ ਜਾਣ, ਦਿੱਲੀ ਜਾਣ ਵਾਲਾ ਰੋਡ ਬੰਦ ਆ। ਤੇ ਆਹ ਵੇਖੋ, ਆਹ ਜਾਲ ਲਾ ਤੇ ਨਾਲ ਡਬਲ ਡਬਲ ਪੱਥਰ ਲਾ ਕੇ ਉਹ ਸਾਹਮਣੇ ਕੰਧ ਕਰਤੀ ਆ, ਠੀਕ ਹੈ ਜੀ। ਉਧਰ ਵੀ ਉਹ ਵੇਖੋ ਕਰੇਨਾਂ ਖੜੀਆਂ ਨੇ, ਉਧਰ ਵੀ ਬੰਦ ਕਰਤਾ ਜੀ। ਹਾਂਜੀ, ਰੋਡ ਬਲਾਕ ਕਰਤੇ ਆ ਘੱਗਰ ਦਰਿਆ ਜੀ।
ਲੋਕਲ ਹੋ ਜੀ ਇੱਥੋਂ ਤੁਸੀਂ?
ਹਾਂਜੀ, ਅਸੀਂ ਲੋਕਲ, ਸਾਡਾ 2 ਕਿਲੋਮੀਟਰ ਪਿੰਡ ਹੈ ਜੀ ਗਦਾਪੁਰ ਇੱਥੋਂ ਹੀ।
ਅੱਛਾ, ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਲਗਾਏ ਜਾ ਰਹੇ ਆ।
ਬੈਰੀਕੇਡ ਤਾਂ ਪਹਿਲਾਂ ਵੀ ਲਾਏ ਸੀਗੇ ਪਿਛਲੀ ਵਾਰੀ ਵੀ, ਅਸੀਂ ਵੀ ਉਸ ਟਾਈਮ ਪੱਟ ਕੇ ਸਾਰੇ ਜਿਹੜੇ ਘੱਗਰੇ ਦੇ ਸਿੱਟੇ ਗਏ, ਹੁਣ ਵੀ ਇਸ ਵਾਰੀ ਗੇਰਾਂਗੇ ਚਾਹੇ ਜੋ ਮਰਜ਼ੀ ਹੋ ਜਾਏ।
ਅੱਛਾ, ਕਿਸਾਨ ਹੋ ਤੁਸੀਂ ਵੀ? ਤੁਸੀਂ ਵੀ ਕਿਸਾਨ ਹੋ ਜੀ। ਅੱਛਾ, ਤਿਆਰੀ ਜਿਹੜੀ ਇਸ ਵਾਰ ਦੇਖ ਰਹੇ ਆ ਤਾਂ ਵੱਖਰੀ ਜਿਹੀ ਤਿਆਰੀ ਆ, ਕਿਵੇਂ ਹੁਣ ਲੈਂਟਰ ਵੀ ਪਾਇਆ ਗਿਆ ਰੋਡ ਦੇ ਉੱਪਰ।
ਵੱਖਰੀ ਕਿਆ ਹੈ ਜੀ, ਫਿਰ ਵੀ ਬੈਰੀਕੇਡ ਹੀ ਹੈ।
ਹਾਂ।
ਇਹ ਤਾਂ ਨਵੀਂ ਨਵੀਂ ਨਹੀਂ ਹੈ ਸਾਡੇ ਵਾਸਤੇ।
ਅੱਛਾ ਜੀ।
ਇਹ ਤੋੜਾਂਗੇ ਜੀ।
ਪਹਿਲਾਂ ਵੀ ਤੋੜਿਆ।
ਇੰਨਾ ਯਕੀਨ ਆ ਬਾਈ?
ਤੋੜਾ ਜੀ, ਹਾਂਜੀ, ਤੋੜਾਂਗੇ ਜੀ, ਟੁੱਟੂਗੀ ਜੀ ਇਹ।
ਤੁਸੀਂ ਜੀ, ਕੋਈ ਦੇਖ ਲਿਓ।
ਇਹ ਟੁੱਟਣੀ ਹੈ ਹਾਂਜੀ, ਹਾਂ।
ਤੋੜ ਕੇ ਜਾਵਾਂਗੇ, ਪਰ ਦਿੱਲੀ ਜਾਣਾ ਜਾਣਾ ਤੈਅ।
ਜਾਣਾ ਤਾਂ ਜਾਣਾ ਹੈਗਾ ਜੀ, ਤੋੜ ਕੇ ਜਾਵਾਂਗੇ ਜੀ।
ਆਪਣੀ ਮਨਾ ਕੇ ਪਹਿਲਾਂ ਬਣਾਈਆਂ, ਹੁਣ ਵੀ ਬਣਾਵਾਂਗੇ।
ਪਰ ਤਿਆਰੀ ਜਿਵੇਂ ਦੇਖ ਰਹੇ ਆ ਪ੍ਰਸ਼ਾਸਨ ਦੀ ਵੱਡੀ ਗਿਣਤੀ
ਸਾਡੀ ਵੀ ਤਿਆਰੀ ਹੈ ਬਾਈ ਜੀ। ਸਾਡੀ ਵੀ ਫੁੱਲ ਤਿਆਰੀ ਹੈ।
ਅੱਛਾ ਜੀ।
ਜੇ ਇਹਨਾਂ ਦੀ ਤਿਆਰੀ ਹੈ ਪ੍ਰਸ਼ਾਸਨ ਦੀ, ਸਾਡੀ ਵੀ ਤਿਆਰੀ ਹੈ ਜੀ।
ਅੱਛਾ ਜੀ।
ਹਾਂਜੀ ਹਾਂ।
ਤਾਂ ਲੋਕਲ ਤੁਸੀਂ, ਚਲੋ ਲੋਕਲ ਇੱਥੋਂ ਕਿਸਾਨ ਅਸੀਂ ਦੇਖ ਰਹੇ ਹਾਂ ਕਿ ਅੱਜ ਟਰੈਕਟਰ ਮਾਰਚ ਵੀ ਇੱਕ ਕਿਸਾਨਾਂ ਨੇ ਕੱਢਿਆ ਵਾ, ਵੱਡੀ ਗਿਣਤੀ 'ਚ ਕਿਸਾਨ ਉਹਦੇ ਵਿੱਚ ਵੀ ਸ਼ਾਮਲ ਹੋਏ ਨੇ ਤੇ ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਇਹ ਤਾਂ ਟ੍ਰੇਲਰ ਆ ਜੀ, ਕਹਿੰਦੇ ਫਿਲਮ ਹਲੇ ਬਾਕੀ ਆ।
ਬਾਕੀ
ਬਾਕੀ ਹੈ ਜੀ ਹਲੇ, ਉਹ ਲੱਗ ਜੂਗੀ 13 ਤਰੀਕ ਨੂੰ ਜੀ, 13 ਤਰੀਕ ਨੂੰ।
ਅੱਛਾ ਜੀ।
ਹਾਂਜੀ, 3 ਵਜੇ ਲੱਗ ਜੂਗੀ ਜੀ ਫਿਰ। ਹਾਂਜੀ ਹਾਂ।
ਟ੍ਰੇਲਰ ਤੁਸੀਂ ਦੇਖ ਲਿਆ, ਬਾਕੀ ਫਿਲਮ ਵਾਲੇ ਬਾਕੀ ਹੈ ਜੀ, ਬਾਕੀ ਦਿਖਾਵਾਂਗੇ ਕਿਵੇਂ ਪੱਟਦੇ ਆ ਬੈਰੀਕੇਡ, ਦੇਖ ਲਿਓ ਕੋਈ ਨੀ।
ਜੀ, ਧੰਨਵਾਦ ਬਾਈ।
Okay, thank you.
ਕਿਸਾਨਾਂ ਵੱਲੋਂ ਇੱਕ ਵਾਰ ਫਿਰ ਤੋਂ ਦਿੱਲੀ ਜਾਣ ਨੂੰ, ਦਿੱਲੀ ਕੂਚ ਕਰਨ ਨੂੰ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪਹਿਲਾਂ ਵਾਂਗ ਹੀ ਜੋ 2020 ਦੇ ਵਿੱਚ ਬੈਰੀਕੇਡ ਤੋੜੇ ਗਏ ਸਨ, ਉਸ ਤਰ੍ਹਾਂ ਹੀ ਬੈਰੀਕੇਡ ਤੋੜ ਕੇ ਅੱਗੇ ਵਧਿਆ ਜਾਵੇਗਾ, ਇਹ ਕਹਿਣਾ ਹੈ ਕਿਸਾਨਾਂ ਦਾ। ਤੇ ਇਸ ਮੌਕੇ ਸਰਕਾਰ ਵੱਲੋਂ ਵੀ ਪਹਿਲਾਂ ਨਾਲੋਂ ਕੁਝ ਪੁਖਤਾ ਪ੍ਰਬੰਧ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੋ ਦੇਖੋ ਪੂਰੀ ਵੀਡੀਓ ਤੇ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਕਿ ਇਸ ਵਾਰ ਕਿਸਾਨ ਪਹਿਲਾਂ ਜੋ ਸ਼ਰਤਾਂ ਅਧੂਰੀਆਂ ਰਹਿ ਗਈਆਂ ਸੀ ਉਹਨਾਂ ਨੂੰ ਪੂਰਾ ਕਰਵਾ ਕੇ ਆਉਣਗੇ? ਕੀ ਕਿਸਾਨ ਦਿੱਲੀ ਪਹੁੰਚ ਸਕਣਗੇ? ਹਰ ਇੱਕ ਖਬਰ ਤੁਹਾਡੇ ਤੱਕ ਲੈ ਕੇ ਆਵਾਂਗੇ, ਬਣੇ ਰਹਿਣਾ Unlimited Gyan ਦੇ ਨਾਲ।
ਆਹ ਵੇਖੋ ਜੀ, ਡਬਲ ਕਰਤੇ, ਪੱਥਰ ਲਾ ਤੇ ਡਬਲ ਸਰੀਏ ਨਾਲ ਵੈਲਡਿੰਗ ਕਰਨ ਡਏ ਆ ਜਿਹੜੇ ਆ, ਠੀਕ ਆ ਜੀ। ਤੇ ਡਬਲ ਬੰਦ ਕਰਤਾ, ਰੋਡ ਬੰਦ ਆ ਜੀ ਅੱਗੇ ਜਾਣ ਨੂੰ। ਹਾਂਜੀ, ਅੰਬਾਲੇ ਜਾਣ, ਦਿੱਲੀ ਜਾਣ ਵਾਲਾ ਰੋਡ ਬੰਦ ਆ। ਤੇ ਆਹ ਵੇਖੋ, ਆਹ ਜਾਲ ਲਾ ਤੇ ਨਾਲ ਡਬਲ ਡਬਲ ਪੱਥਰ ਲਾ ਕੇ ਉਹ ਸਾਹਮਣੇ ਕੰਧ ਕਰਤੀ ਆ, ਠੀਕ ਹੈ ਜੀ। ਉਧਰ ਵੀ ਉਹ ਵੇਖੋ ਕਰੇਨਾਂ ਖੜੀਆਂ ਨੇ, ਉਧਰ ਵੀ ਬੰਦ ਕਰਤਾ ਜੀ। ਹਾਂਜੀ, ਰੋਡ ਬਲਾਕ ਕਰਤੇ ਆ ਘੱਗਰ ਦਰਿਆ ਜੀ।
ਲੋਕਲ ਹੋ ਜੀ ਇੱਥੋਂ ਤੁਸੀਂ?
ਹਾਂਜੀ, ਅਸੀਂ ਲੋਕਲ, ਸਾਡਾ 2 ਕਿਲੋਮੀਟਰ ਪਿੰਡ ਹੈ ਜੀ ਗਦਾਪੁਰ ਇੱਥੋਂ ਹੀ।
ਅੱਛਾ, ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਲਗਾਏ ਜਾ ਰਹੇ ਆ।
ਬੈਰੀਕੇਡ ਤਾਂ ਪਹਿਲਾਂ ਵੀ ਲਾਏ ਸੀਗੇ ਪਿਛਲੀ ਵਾਰੀ ਵੀ, ਅਸੀਂ ਵੀ ਉਸ ਟਾਈਮ ਪੱਟ ਕੇ ਸਾਰੇ ਜਿਹੜੇ ਘੱਗਰੇ ਦੇ ਸਿੱਟੇ ਗਏ, ਹੁਣ ਵੀ ਇਸ ਵਾਰੀ ਗੇਰਾਂਗੇ ਚਾਹੇ ਜੋ ਮਰਜ਼ੀ ਹੋ ਜਾਏ।
ਅੱਛਾ, ਕਿਸਾਨ ਹੋ ਤੁਸੀਂ ਵੀ? ਤੁਸੀਂ ਵੀ ਕਿਸਾਨ ਹੋ ਜੀ। ਅੱਛਾ, ਤਿਆਰੀ ਜਿਹੜੀ ਇਸ ਵਾਰ ਦੇਖ ਰਹੇ ਆ ਤਾਂ ਵੱਖਰੀ ਜਿਹੀ ਤਿਆਰੀ ਆ, ਕਿਵੇਂ ਹੁਣ ਲੈਂਟਰ ਵੀ ਪਾਇਆ ਗਿਆ ਰੋਡ ਦੇ ਉੱਪਰ।
ਵੱਖਰੀ ਕਿਆ ਹੈ ਜੀ,
ਹਾਂ।
ਨਹੀਂ ਹੈਗੀ ਜੀ।
ਬੈਰੀਕੇਡ ਹੀ
ਇਹ ਤਾਂ ਨਵੀਂ ਨਵੀਂ ਨਹੀਂ ਹੈ ਸਾਡੇ ਵਾਸਤੇ।
ਅੱਛਾ ਜੀ।
ਇਹ ਤੋੜਾਂਗੇ ਜੀ।
ਪਹਿਲਾਂ ਵੀ ਤੋੜਿਆ।
ਇੰਨਾ ਯਕੀਨ ਆ ਬਾਈ?
ਤੋੜਾ ਜੀ, ਹਾਂਜੀ, ਤੋੜਾਂਗੇ ਜੀ, ਟੁੱਟੂਗੀ ਜੀ ਇਹ।
ਇਹ ਟੁੱਟਣੀ ਹੈ ਹਾਂਜੀ ਹਾਂ।
ਜੀ, ਕੋਈ ਦੇਖ ਲਿਓ। ਤੋੜ ਕੇ ਜਾਵਾਂਗੇ, ਪਰ ਦਿੱਲੀ ਜਾਣਾ ਜਾਣਾ ਤੈਅ।
ਜਾਣਾ ਤਾਂ ਜਾਣਾ ਹੈਗਾ ਜੀ, ਤੋੜ ਕੇ ਜਾਵਾਂਗੇ ਜੀ।
ਪਹਿਲੇ ਬਣਾਈਆਂ, ਹੁਣ ਵੀ ਬਣਾਵਾਂਗੇ।
ਤਿਆਰੀ ਜਿਵੇਂ ਦੇਖ ਰਹੇ ਹਾਂ ਪ੍ਰਸ਼ਾਸਨ ਦੀ ਵੱਡੀ ਗਿਣਤੀ।
ਸਾਡੀ ਵੀ ਤਿਆਰੀ ਹੈ ਬਾਈ ਜੀ। ਸਾਡੀ ਵੀ ਫੁੱਲ ਤਿਆਰੀ ਹੈ।
ਅੱਛਾ ਜੀ।
ਜੇ ਇਹਨਾਂ ਦੀ ਤਿਆਰੀ ਹੈ ਪ੍ਰਸ਼ਾਸਨ ਦੀ, ਸਾਡੀ ਵੀ ਤਿਆਰੀ ਹੈ ਜੀ।
ਅੱਛਾ ਜੀ।
ਹਾਂਜੀ ਹਾਂ।
ਤਾਂ ਲੋਕਲ ਤੁਸੀਂ ਚਲੋ ਲੋਕਲ ਇੱਥੋਂ ਕਿਸਾਨ ਅਸੀਂ ਦੇਖ ਰਹੇ ਹਾਂ ਕਿ ਅੱਜ ਟਰੈਕਟਰ ਮਾਰਚ ਵੀ ਇੱਕ ਕਿਸਾਨਾਂ ਨੇ ਕੱਢਿਆ ਵਾ, ਵੱਡੀ ਗਿਣਤੀ 'ਚ ਕਿਸਾਨ ਉਹਦੇ ਵਿੱਚ ਵੀ ਸ਼ਾਮਲ ਹੋਏ ਨੇ ਤੇ ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਇਹ ਤਾਂ ਟ੍ਰੇਲਰ ਆ ਜੀ, ਕਹਿੰਦੇ ਫਿਲਮ ਹਲੇ ਬਾਕੀ ਆ।
ਬਾਕੀ ਹੈ ਜੀ ਹਲੇ, ਉਹ ਲੱਗ ਜੂਗੀ 13 ਤਰੀਕ ਨੂੰ ਜੀ, 13 ਤਰੀਕ ਨੂੰ।
ਅੱਛਾ ਜੀ।
ਹਾਂ ਜੀ, 3 ਵਜੇ ਲੱਗ ਜੂਗੀ ਜੀ ਫਿਲਮ। ਹਾਂ ਜੀ ਹਾਂ।
ਟ੍ਰੇਲਰ ਤੁਸੀਂ ਦੇਖ ਲਿਆ, ਬਾਕੀ ਫਿਲਮ ਵਾਲੇ ਬਾਕੀ ਹੈ ਜੀ, ਬਾਕੀ ਦਿਖਾਵਾਂਗੇ ਕਿਵੇਂ ਪਟਨੇ ਬੈਰੀਕੇਡ ਦੇਖ ਲਿਓ ਕੋਈ ਨੀ।
ਜੀ, ਧੰਨਵਾਦ ਬਾਈ।
Okay, thank you.